ਬਈ, ਪਰ ਥੱਕ ਜਾਈਦਾ
ਹੈਂ, ਥੱਕ ਤਾਂ ਬੰਦਾ ਜਾਂਦਾ ਹੀ ਫਿਰ ਜਦੋਂ ਕੰਮ ਕਰਦਾ ਹਨਾ।
ਸਣੇ ਪਸ਼ੂਆਂ ਦੇ ਨਾਲ। ਹਾਂ,
ਮੱਝਾਂ ਨੂੰ ਵੀ ਪੱਠੇ ਪਾਉਣੇ, ਸੌ ਕੰਮ ਹੁੰਦੇ ਆ ਘਰ ਦੇ ਵਿੱਚ, ਤਾਂ ਚੱਲੀ ਜਾਂਦਾ ਕਾਰੋਬਾਰ।
ਪਸ਼ੂ ਡੰਗਰ ਸਾਂਭ ਕੇ ਰੱਖਿਓ, ਠੰਡ ਤੋਂ ਬਚਾ ਕੇ ਰੱਖਿਓ, ਕਿਉਂਕਿ ਕੀਮਤੀ ਨਗੀਨੇ ਆ ਇਹ।
ਠੰਡ ਤੋਂ। ਹਾਂ, ਕੀਮਤੀ ਨਗੀਨੇ ਆ। ਵਿਹਲਾ ਹੋਵੇ ਤੇ ਥੱਕੇ ਨਾ ਸਰੀਰ, ਫਿਰ ਨੀਂਦ ਵੀ ਨਹੀਂ ਆਉਂਦੀ ਗੀ, ਫਿਰ ਉਛਲ ਵੱਟੇ ਲਈ ਜਾਂਦਾ ਸਾਰੀ ਰਾਤ ਪਿਆ।
ਹਾਂ, ਪਰ ਹੁਣ ਐ ਹੁੰਦਾ ਪਤਾ ਨਹੀਂ ਲੱਗਦਾ ਰਾਤ ਨੂੰ ਸੁੱਤੇ ਪਿਆਂ ਨੂੰ, ਨੀਂਦ ਵਧੀਆ ਆਉਂਦੀ ਆ।
ਹਾਂ।
ਇਹ ਜਾਲੀ ਸਪੈਸ਼ਲ ਅਸੀਂ ਬਰਬਰੀਆਂ ਵਾਸਤੇ ਲਾਈ ਆ, ਆਪਾਂ ਹੋਰ ਵੀ ਲਾ ਸਕਦੇ ਹਾਂ, ਸਬਜ਼ੀ ਨੂੰ ਵਾੜ ਕਰਨੀ ਆ ਜਾਂ ਛੋਟੇ ਮੋਟੇ ਪਸ਼ੂਆਂ ਤੋਂ।
ਹੂੰ।
ਇਹ ਤਿੰਨ ਬਾਏ ਤਿੰਨ ਦੀ ਜਾਲੀ ਆ, ਡੱਬਾ।
ਤਿੰਨ ਬਾਏ ਤਿੰਨ।
ਆਹ ਠੰਡ ਬਹੁਤ ਹੋ ਗਈ ਆ। ਹੁਣ ਆਪਾਂ ਆਪਣੇ ਬੱਕਰੀਆਂ ਨੂੰ ਤਾਂ ਪੱਠੇ ਪਾਤੇ ਸੀ, ਆਪਾਂ ਆ ਬਰਬਰੀਆਂ ਵੀ ਸਾਂਭ ਲਈਆਂ ਆਪਾਂ, ਇਹਨਾਂ ਨੂੰ ਦੂਜੀ ਵਾਰ ਦੇ ਪੱਠੇ ਪਾਤੇ ਤੇ ਆਪਣੇ ਬੱਕਰੇ ਰਹਿ ਗਏ ਦੂਜੀ ਵਾਰ ਦੇ ਪੱਠੇ ਪਾਉਣ ਵਾਲੇ। ਹੁਣ ਉਹਨਾਂ ਨੂੰ ਆਪਾਂ ਇੱਕ ਬੱਠਲ ਪਾ ਕੇ ਗੁਆਰੇ ਦੇ ਨੀਰੇ ਦਾ ਉਹਨਾਂ ਦਾ ਬਾਹਰ ਕਰ ਦਿੰਦੇ ਆ ਬੰਦ, ਕਿਉਂਕਿ ਮੌਸਮ ਹੁਣ ਹੋ ਗਿਆ ਠੰਡਾ। ਤੇ ਜਿਹੜੇ ਸਾਡੇ ਮੇਮਣੇ ਆ ਉਹ ਇੱਥੇ ਆਪਦਾ ਦਾਣਾ ਚੁਗੀ ਜਾਂਦੇ ਆ, ਜਿਨ ਜਿਹੜਾ ਜੀਅ ਕਰਦਾ। ਇਹਨਾਂ ਕੋਲੇ ਖੁਰਾਕ ਦਾ ਗੱਟਾ ਵੀ ਖੁੱਲ੍ਹਾ ਪਿਆ ਉਹ ਮੱਕੀ ਦਾ, ਤੇ ਪੱਠੇ ਵੀ ਇਹਨਾਂ ਕੋਲੇ ਢੇਰ ਲਾਇਆ ਪਿਆ, ਜੋ ਖਾਈ ਜਾਣਗੇ ਇਹ ਜਿਹੜਾ ਇਹਨਾਂ ਦਾ ਚਿੱਤ ਕਰਦਾ, ਜਦੋਂ ਜੀਅ ਕਰਦਾ ਇਹਨਾਂ ਦੀ ਬਾਹਰ। ਕਿਵੇਂ?
ਆ ਵੀ ਦਿਖਾ ਦੇ, ਮੱਕੀ ਵੀ ਦਿਖਾ ਦੇ ਗੱਟਾ।
ਹਾਂ ਹਾਂ ਆਵੇ ਮੱਕੀ ਦਾ ਇਹ ਥੋੜ੍ਹਾ ਜਿਹਾ ਹੁਣ ਨੀਵਾਂ ਹੋ ਗਿਆ, ਮੱਕੀ ਥੱਲੇ ਥੋੜ੍ਹੀ ਨੀਵੀਂ ਚੱਲ ਗਈ ਤੇ ਇਹਨਾਂ ਨੂੰ ਹਜੇ ਘੱਟ ਪਤਾ ਹੈਗਾ।
ਗੱਟਾ ਖੁੱਲਾ ਪਿਆ। ਹਾਂ।
ਜਦੋਂ ਗੱਟਾ ਉੱਚਾ ਸੀਗਾ ਉਦੋਂ ਤਾਂ ਇਹ ਛੱਡਦੇ ਨਹੀਂ ਹੁੰਦੇ ਗੱਟੇ ਨੂੰ, ਉੱਤੇ ਚੜ੍ਹ ਚੜ੍ਹ ਆ ਮਾਧ ਪਾ ਦਿੰਦੇ ਆ। ਤੇ ਜਦੋਂ ਬਾਕੀ ਜੀਅ ਕਰਦੇ ਇਹਨਾਂ ਦੇ ਬਾਹਰ ਹਰੇ ਦੀ ਖੁਰਨੀ ਭਰਤੀ।
ਹੂੰ। ਬਾਕੀ ਇਹਨਾਂ ਨੂੰ ਅੰਦਰ ਵੜਨ ਨਹੀਂ ਦਿੰਦੇ ਗੇ, ਕਿਉਂਕਿ ਖਰਾਬ ਬਹੁਤ ਕਰਦੇ, ਖਲਾਰਾ ਪਾ ਦਿੰਦੇ ਸਾਰਾ।
ਹਾਂ ਤੇ
ਤੇ ਆਹ ਗੁੜ ਵੀ ਇਹਨਾਂ ਵਾਸਤੇ ਸਪੈਸ਼ਲ ਰੱਖਿਆ ਹਨਾ ਸਰਦੀਆਂ ਦੇ ਵਿੱਚ, ਠੰਡ ਤੋਂ ਚੰਗਾ ਹੁੰਦਾ, ਹੈਂਗਰ ਲਾ ਕੇ ਵਿੱਚ ਥੋੜ੍ਹੀ ਜਿਹੀ ਗੁੜ ਦੇ ਦੇ।
ਹਾਂ ਖਲਾਰੇ, ਹਾਂ ਠੰਡ ਤੋਂ ਚੰਗਾ ਹੁੰਦਾ ਇਹ, ਤੇ ਉਹ ਇਹਨਾਂ ਨੂੰ ਪਾ ਦਿਆਂਗੇ ਤੇ ਤੰਦਰੁਸਤ ਰਹਿੰਦੇ, ਉਹਦੇ ਨਾਲ ਰੇਸ਼ੇ ਰੂਸ਼ੇ ਦੀ ਦਿੱਕਤ ਨਹੀਂ ਆਉਂਦੀ, ਹਨਾ ਆਪਾਂ।
ਹੂੰ। ਹਾਂ, ਗੁੜ ਚੰਗਾ ਹੀ ਆ।
ਹਾਂ, ਤੇ ਬਾਕੀ ਸਾਡੀਆਂ ਟਿੱਡੀਆਂ ਹੁਣ
ਲਓ ਜੀ, ਇਹ ਆ ਸਾਡਾ ਰੂਟੀਨ, ਚੱਲੀ ਜਾਂਦਾ ਕੰਮ।
ਉਹ ਠੰਡ ਮੰਨੀ ਜਾਂਦੀਆਂ।
ਹਾਂ, ਨਿੱਕੇ ਬੱਚੇ ਠੰਡ ਮੰਨੀ ਜਾਂਦੇ ਆ ਜੀ।
ਉਹ ਜਦੋਂ ਪੱਠੇ ਕੁਤਰਦੇ ਸੀ ਉਦੋਂ ਹੀ ਕਰਦੀਆਂ ਸੀ ਸਾਨੂੰ ਬਸੋ ਚਲੋ ਜੀ ਬਾਹੂ ਪਿੰਜਰੇ 'ਚ।
ਹੁਣ ਬਸ ਕਰ ਕਰਾਂਗੇ ਅੰਦਰ ਇਹਨਾਂ ਨੂੰ।
ਹਾਂ,
ਅੱਜ ਵੈਸੇ ਠੰਡ ਵੀ ਜ਼ਿਆਦੇ ਆ ਨਾ।
ਅੱਜ ਠੰਡ ਜ਼ਿਆਦੇ ਆ। ਹਾਂ,
ਆਹ ਦੇਖੋ, ਆਹ ਖੁਰਨੀ ਤੇ ਚੜੀ ਫਿਰਦੀ ਆ ਨਿੱਕੀ, ਦੁੱਧ ਚੁੰਘਿਆ ਇਹਨਾਂ ਨੇ ਹੁਣ।
ਇਹਨੂੰ ਆਏ ਆ ਛੱਡੋ ਫੇਰ ਅੰਦਰ,
ਹੋਰ
ਚਲੋ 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 ਚਲੋ। ਆ ਗਏ ਸਾਡੇ ਸ਼ਿਕਾਰੀ ਸ਼ਿਕਾਰ।
ਸ਼ਿਕਾਰੀ ਵੀ ਹੁਣ ਦੋ ਇੱਧਰ ਠੰਡ ਮੰਨਦੇ ਆ ਨਾ।
ਹਾਂ, ਹੁਣ ਤਾਂ ਠੰਡ ਹੋ ਗਈ ਇਹਨਾਂ ਨੂੰ।
ਲਓ ਵੀ ਮਿੱਤਰੋ, ਇਹ ਆਪਣਾ ਰੂਟੀਨ। ਉੱਧਰ ਦੇਖੋ ਵੈਸੇ ਹੁਣ ਹੂੰ ਮੂੰਗੀ ਲਿਆ ਕੇ ਪਾ ਗਏ ਹਨਾ ਸੱਚੇ ਨੂੰ, ਮੂੰਗੀ ਘਟ ਗਈ।
ਆਪਣੇ ਆਪਣੇ ਰੂਟੀਨ 'ਚ ਮੂੰਗੀ ਮੁੱਕੀ ਪਈ ਆ ਹੁਣ। ਹਾਂ, ਮੂੰਗੀ ਪਰਸੋਂ ਗੱਟਾ ਮੁੱਕ ਗਿਆ ਸੀਗਾ ਤੇ ਉਹ ਲਿਆਉਣ ਵਾਲੀ ਆ ਹੁਣ ਫੇਰ।
ਆਪਾਂ ਵੀ ਮਿੱਤਰੋ ਇਹਨਾਂ ਨੂੰ ਮੂੰਗੀ ਸ਼ੁਰੂ ਕਰੀ ਆ, ਹੋ ਗਿਆ ਡੇਢ ਮਹੀਨੇ ਦੇ ਕਰੀਬ, ਤੇ ਮੂੰਗੀ ਨੇ ਆਪਦਾ ਰੰਗ ਪੂਰਾ ਦਿਖਾਇਆ, ਜਾਨਵਰ ਪੂਰੇ ਵਧੀਆ ਘੈਂਟ ਬਣਾਤੇ। ਬਾਹਰ ਲੈ ਕੇ ਚੱਲੀ ਮਾੜਾ ਜਿਹਾ ਇੱਕ ਵਾਰੀ ਇਹਨਾਂ ਨੂੰ, ਆ ਤੁਹਾਨੂੰ ਦਿਖਾਵਾਂਗੇ।
ਚਲੋ
ਪੂਰਾ ਮਾਸ ਭਰਨ ਲੱਗ ਪਿਆ, ਜਿਵੇਂ ਗਰਮੀ 'ਚ ਉਦੋਂ ਲਿੱਸੇ ਜਿਹੇ ਹੋਏ ਸੀਗੇ। ਤੇ ਉੱਥੇ ਲੈ ਕੇ ਚੱਲ ਆ ਜਾ ਹੈ ਨਾ। ਚਲੋ ਓਏ, ਚਲੋ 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 ਬਾਹਰ ਇੱਕ ਵਾਰੀ ਮਾੜਾ ਜਿਹਾ, ਫਿਰ ਤੁਹਾਨੂੰ ਅੰਦਰ ਹੀ ਤਾੜ ਦੇਣਾ। ਚਲੋ
ਇੱਕ ਵਾਰੀ ਫੋਟੋ ਇੱਕ ਵਾਰੀ ਫੋਟੋ ਖਿਚਾ ਲਓ।
ਇੱਥੇ ਖੜ ਜਾ। ਪੂਰਾ ਵਧੀਆ ਰੰਗ ਫੜਿਆ ਬੱਕਰਿਆਂ ਨੇ, ਕੱਦ ਕਾਠ ਕੱਢੀ ਜਾਂਦੇ ਮੂੰਗੀ ਦੇ ਨਾਲ। ਚੱਲ ਜਾਣ ਦੇ ਫਿਰ, ਨਹੀਂ ਟੇਕਦੇਗੇ।
ਆਪਾਂ ਹੁਣ ਤਾਂ ਇਹ ਵੀ ਕਹਿੰਦੇ ਪਾ ਦਿਓ।
ਚਲੋ ਵੀ ਚਲੋ, ਜਾਓ ਖਾਓ ਯਾਰ ਜਾ ਕੇ।
ਆ ਜਾ ਓਏ,
ਲੈ ਹੁਣ ਕੀ ਆਪਣਾ ਰਹਿ ਗਿਆ, ਆਪਣਾ ਉਹ ਵੀ ਨਵੇੜ ਹੀ ਦੇ ਕੰਮ ਸਾਰਾ ਬਾਹਰ ਡਾਉਣ ਵਾਲਾ।
ਬਾਹਰ ਰਹਿ ਗਿਆ।
ਲਓ ਜੀ, ਇਹਨਾਂ ਦਾ ਕੰਮ ਆਪਾਂ ਇੱਧਰੋਂ ਨਿਬੇੜਤਾ, ਪੱਠੇ ਨੀਰਾ ਪਾਤਾ ਇਹਨਾਂ ਨੂੰ। ਲਾਲ ਫੜਕੜੀ ਫੜਕੜੀ ਵੀ ਚੱਟ ਲੈਂਦੇ ਆ ਜੇ ਜੀ ਕਰੇ ਤਾਂ, ਨੂਣ ਚੱਟ ਲੈਂਦੇ ਆ। ਤੇ ਆ ਬਾਹਰ ਇਹਨਾਂ ਦਾ ਬੰਦ ਕਰਤਾ। ਇੱਧਰੋਂ ਆ ਜਾਲੀ ਵਾਲਾ ਗੇਟ ਬੰਦ ਕਰ ਦਿਆਂਗੇ ਬੱਕਰੀਆਂ ਦਾ, ਇੱਧਰਲਾ ਆਹ ਗੇਟ ਬੰਦ ਕਰ ਦਿਆਂਗੇ ਰਾਤ ਨੂੰ। ਇਹ ਸਾਰੀਆਂ ਬੱਕਰੀਆਂ ਬੀਟਲ ਇੱਥੇ ਹੋਣਗੀਆਂ। ਇਹਨਾਂ ਨੂੰ ਪੱਠੇ ਪਾਏ ਆ?
ਹਾਂ, ਇਹਨਾਂ ਨੂੰ ਪਾਈ
ਮੈਂ ਤਾਂ ਕਹਿੰਦਾ ਇੱਕ ਵਾਰੀ ਇਹਨਾਂ ਨੂੰ ਮੂੰਗਫਲੀ ਦਾ ਨੀਰਾ ਪਾ ਦੇ, ਹੋਰ ਰਾਤ ਨੂੰ ਖਾਈ ਜਾਣਗੇ।
ਉਹ ਰਾਤ ਨੂੰ ਪਾ ਦਿਆਂਗੇ।
ਹੁਣ ਹੀ ਪਾ ਦੇ ਸਮਾਂ ਨਵੇੜ ਪਰੇ। ਇੱਕ ਵਾਰੀ ਹੁਣ ਖੁਰਨੀ ਖਾਲੀ ਆ, ਖਾ ਲੈਣਗੀਆਂ। ਓ ਬਸ। ਲਓ ਜੀ, ਆ ਫਿਰਦੇ ਆ ਖੇਡਦੇ ਸਾਰੇ। ਇਹ ਅੱਡੋ ਅੱਡੀ ਬਸ ਹੋਰ ਅੱਧਾ ਘੰਟਾ ਖੇਡ ਕੇ ਤੇ ਇਹਨਾਂ ਨੂੰ ਵਾੜ ਦਾਂਗੇ ਪਿੰਜਰੇ ਦੇ ਵਿੱਚ ਆਪਾਂ। ਵੇਖ ਜਾਂਦੇ ਸਿਮਰਨ ਦੇ ਮਗਰ, ਸਿਮਰਨ ਆਪਦੇ ਕੰਮ 'ਚ ਬੀਜੀ ਆ। ਗਲਤੀ ਗਿੱਝ ਗਏ ਹਨਾ ਇਹ।
ਹੂੰ
ਵੇਖੋ ਇੱਧਰ, ਇਹ ਇੱਥੇ ਦਾ ਪਾ ਦਿਆ ਕਰਨਗੇ ਖੌਰੂ, ਮੱਕੀ ਮੁੱਕੀ ਸਭ ਖਿਲਾਰ ਦੇਣਗੇ। ਇਹ ਆ ਜੀ ਨੀਰਾ ਆਪਣਾ ਮੂੰਗਫਲੀ ਦਾ।
ਟੋਕਰੀ ਪਾ ਦਿਆਂ ਕਿ ਬੱਠਲ ਪਾ ਦਿਆਂ?
ਆਹ ਬੱਠਲ ਹੀ ਪਾ, ਟੋਕਰੀ ਕਿਰਾਂ ਰਹਿਣ ਦੇ, ਟੋਕਰੀ ਛਾਂ ਰਾਤ ਨੂੰ ਲੋੜ ਪਈ ਤਾਂ ਉਦੋਂ ਪਾ ਦਿਆਂਗੇ ਇਹਨਾਂ ਨੂੰ। ਹੁਣ ਇਹ ਖਾ ਕੇ ਕਿਰਾਂ ਪਾਣੀ ਪੂਣੀ ਪੀ ਲੈਣਗੀਆਂ।
ਆਪਣੇ ਅਜੋਲੇ ਦੀ ਇੱਕ ਪੈਪ ਹੋਰ ਤੋੜਤੀ ਇਹਨਾਂ ਨੇ
ਉਹ ਤਾਂ ਤੋੜੀ ਜਾਣੀ ਆ ਇਹਨਾਂ ਨੇ ਤਾਂ ਪਾਈਪਾਂ ਦਾ। ਦੋਸਤੋ ਇਹ ਕੋਈ ਐਡੀ ਬਾਹਲੀ ਵੀ ਹੈ ਨਹੀਂ ਜੇ ਕਹਿ ਦਈਏ ਵੀ ਇੰਨਾ ਹੀ ਕੰਮ ਜ਼ਿਆਦਾ ਹੁੰਦਾ ਇਹਨਾਂ ਦਾ।
ਬਈ, ਪਰ ਥੱਕ ਜਾਈਦਾ ਸਣੇ ਪਸ਼ੂਆਂ ਦੇ ਨਾਲ।
ਹੈਂ, ਥੱਕ ਤਾਂ ਬੰਦਾ ਜਾਂਦਾ ਹੀ ਫਿਰ ਜਦੋਂ ਕੰਮ ਕਰਦਾ ਹਨਾ।
ਹਾਂ,
ਮੱਝਾਂ ਨੂੰ ਵੀ ਪੱਠੇ ਪਾਉਣੇ, ਸੌ ਕੰਮ ਹੁੰਦੇ ਘਰ ਦੇ ਵਿੱਚ, ਤਾਂ ਚੱਲੀ ਜਾਂਦਾ ਕਾਰੋਬਾਰ।
ਜੇ ਬੰਦਾ ਥੱਕ ਜੇ ਨਾ ਕੰਮ ਕਰਕੇ, ਉਹਦੇ ਨਾਲ ਦੀ ਰੀਸ ਨਹੀਂ, ਚੰਗੀ ਨੀਂਦ ਆ ਜਾਂਦੀ ਹੈ।
ਪਹਿਲਾਂ ਮਿੱਟੀ ਪਹਿਲਾਂ ਮਿੱਟੀ ਲਿਆਂਦੀ। ਹਾਂ, ਵਧੀਆ ਆ ਜਾਂਦੀ।
ਤੇ ਜੇ ਬੰਦਾ ਵਿਹਲਾ ਹੋਵੇ ਤੇ ਥੱਕੇ ਨਾ ਸਰੀਰ, ਫਿਰ ਨੀਂਦ ਵੀ ਨਹੀਂ ਆਉਂਦੀ ਗੀ, ਫਿਰ ਉਛਲ ਵੱਟੇ ਲਈ ਜਾਂਦਾ ਸਾਰੀ ਰਾਤ ਪਿਆ।
ਹਾਂ, ਪਰ ਹੁਣ ਐ ਹੁੰਦਾ ਪਤਾ ਨਹੀਂ ਲੱਗਦਾ ਰਾਤ ਨੂੰ ਸੁੱਤੇ ਪਿਆਂ ਨੂੰ, ਨੀਂਦ ਵਧੀਆ ਆਉਂਦੀ ਆ।
ਹਾਂ, ਆਹ ਦੇਖੋ, ਇਹਨਾਂ ਦਾ ਬਾਰ ਨਾ ਢਾਈ ਹਜੇ,
ਪਾਣੀ ਬਦਲਣਾ ਇਹ।
ਪਾਣੀ ਦਾ ਪਾਉਣਾ। ਹਾਂ, ਤਾਜ਼ਾ ਪਾਣੀ ਪਾ ਦੇ। ਆਹ ਵੇਖੋ ਜੀ, ਹੁਣ ਇਹਨਾਂ ਨੂੰ ਨੀਰਾ ਪਾਤਾ, ਸਾਰੀਆਂ ਚੁੰਬੜ ਗਈਆਂ ਫੇਰ ਮੂੰਗਫਲੀ ਦੇ ਨੀਰੇ ਨੂੰ। ਤੇ ਬਾਲਟੀਆਂ ਦੋ ਰੱਖੀਆਂ ਸੀ ਤਾਜ਼ੇ ਪਾਣੀ ਦੀਆਂ, ਇੱਕ ਪੂਰੀ ਖਾਲੀ ਕਰਤੀ ਤੇ ਇੱਕ ਉਹ ਪਾਣੀ ਹੁਣ ਪੌਣੀ ਕੁ ਬਾਲਟੀ ਆ, ਤੇ ਉਹਦੇ 'ਚ ਵੀ ਆਪਾਂ ਨਿੱਘਾ ਪਾਣੀ ਪਾਵਾਂਗੇ, ਕਿਉਂਕਿ ਉਹ ਸੁਬਾਹ ਦਾ ਧਰਿਆ ਨਾ, ਇਹ ਸੁਬਾਹ ਉਦੋਂ ਤਾਜ਼ਾ ਪਾਣੀ ਧਰਿਆ ਸੀ ਨਾ।
ਹੂੰ ਹਾਂ, ਅੱਠ ਸਾਢੇ ਸੱਤ ਅੱਠ ਵਜੇ ਨੂੰ ਦੋ ਮੋਟਰ ਵਾਲਾ ਪਾਣੀ ਸਸਤਾ
ਠੀਕ ਆ। ਤੇ ਇਹਦੇ ਵਿੱਚ ਆਪਾਂ ਕੋਈ ਦੋਸਤੋ ਗੁੜ ਵਾਲਾ ਜਾਂ ਨੂਣ ਵਾਲਾ ਪਾਣੀ ਹੁਣ ਕੁਛ ਨਹੀਂ ਪਿਆਉਂਦੇ, ਇਕੱਲਾ ਸਿੰਪਲ ਪਾਣੀ ਪਿਆਉਣੇ ਆ, ਕਿਉਂਕਿ ਸਿੰਪਲ ਪਾਣੀ ਹੁਣ ਜਦੋਂ ਇਹ ਮੂੰਗਫਲੀ ਦਾ ਨੀਰਾ ਖਾਂਦੀਆਂ, ਸੁੱਕਾ ਚਾਰਾ ਹਨਾ, ਉਹ ਸਿੰਪਲ ਪਾਣੀ ਵੀ ਵੱਧ ਪੀ ਲੈਂਦੀਆਂ। ਚੱਲ ਗੁੜ ਵਾਲਾ ਪਾਣੀ ਤਾਂ ਗਰਮੀਆਂ 'ਚ ਵਧੀਆ ਰਹਿੰਦਾ ਵੈਸੇ ਤਾਂ, ਗਰਮੀਆਂ 'ਚ ਵੱਧ ਪੀ ਲੈਂਦੀਆਂ ਗੁੜ ਵਾਲਾ ਪਾਣੀ। ਤੇ ਇਹਨਾਂ ਦਿਨਾਂ 'ਚ ਸਿੰਪਲ ਪਾਣੀ ਪਿਆ ਦਿਓ ਜਾਂ ਨੂਣ ਵਾਲਾ, ਜਾਂ ਥੋੜ੍ਹਾ ਜਿਹਾ ਵਿੱਚ ਮਿੱਠਾ ਸੋਡਾ ਮਿਕਸ ਕਰ ਲਓ। ਇਹ ਚੀਜ਼ਾਂ ਦਾ ਰਲਾ ਕੇ ਪਾਣੀ ਪਿਆ ਸਕਦੇ ਹਾਂ। ਗੁੜ ਵਾਲਾ ਵੀ ਪੰਪ ਪਿਆਉਣਾ ਕੋਈ ਨੁਕਸਾਨ ਕੋਈ ਨਹੀਂ ਗਾ ਉਹਦਾ, ਗੁੜ ਵਾਲੇ ਪਾਣੀ ਦਾ ਵੀ, ਅਤੇ ਗੁੜ ਵਾਲਾ ਵੀ ਪਿਆ ਸਕਦੇ ਹਾਂ ਆਪਾਂ।
ਪਾਣੀ ਬਰਬਰੀਆਂ ਨੂੰ ਵੀ ਧਰ ਦਈਏ।
ਇੱਕ ਨਾ ਉਹ ਕਮੈਂਟ ਬਹੁਤ ਆਉਂਦੇ ਸੀਗੇ, ਜਾਲੀ ਜਿਹੜੀ ਆਪਾਂ ਲਾਈ ਹੈ ਬਰਬਰੀਆਂ ਨੂੰ, ਇਹਦੇ ਬਾਰੇ ਮਾੜਾ ਜਿਹਾ ਦੱਸ ਦੇ।
ਹਾਂ,
ਆਹ ਲਾਈ ਸੀ ਜਾਲੀ ਨਵੀਂ ਲਿਆ ਕੇ,
ਇਹ ਇਹ ਜਾਲੀ ਸਪੈਸ਼ਲ ਅਸੀਂ ਬਰਬਰੀਆਂ ਵਾਸਤੇ ਲਾਈ ਆ। ਆਪਾਂ ਹੋਰ ਵੀ ਲਾ ਸਕਦੇ ਹਾਂ, ਸਬਜ਼ੀ ਨੂੰ ਵਾੜ ਕਰਨੀ ਆ ਜਾਂ ਛੋਟੇ ਮੋਟੇ ਪਸ਼ੂਆਂ ਤੋਂ।
ਹੂੰ
ਇਹ ਤਿੰਨ ਬਾਏ ਤਿੰਨ ਦੀ ਜਾਲੀ ਆ, ਡੱਬਾ ਆਹ।
ਤਿੰਨ ਬਾਏ ਤਿੰਨ ਡੱਬੀ ਜਿਹੜੀ ਇਹਦੀ
ਹਾਂ, ਡੱਬੀ ਗਿਆਰਾਂ ਰੁਪਈਏ ਫੁੱਟ।
ਗਿਆਰਾਂ, ਹਾਂ ਦਸ ਗਿਆਰਾਂ ਰੁਪਈਏ, ਕੋਈ ਦਸ ਲਾਈ ਜਾਂਦਾ, ਕੋਈ ਗਿਆਰਾਂ ਰੁਪਈਏ ਲਾ ਲੈਂਦਾ ਜੀ। ਅਤੇ ਚਾਰ ਫੁੱਟ ਇਹਦੀ ਉਚਾਈ ਆ ਥੱਲੇ।
ਹਾਂ, ਘਰੇ ਵਧੀਆ ਇਹ ਬਰਬਰੀਆਂ ਨੂੰ ਜਾਂ ਹੋਰ ਛੋਟੇ ਪਸ਼ੂਆਂ ਨੂੰ ਵਾੜ ਕਰਨ ਵਾਸਤੇ
ਹਾਂ, ਬਰਬਰੀ ਬੱਕਰੀ ਵਾਸਤੇ ਸਭ ਤੋਂ ਵਧੀਆ। ਇਹ ਜਿੱਦਾਂ ਦੀ ਲਾਈ ਆ ਉਦੋਂ ਦਾ ਮੌਜ ਬਣੀ ਆ ਹਨਾ।
ਬਹੁਤ ਵਧੀਆ।
ਬੱਕਰੀਆਂ ਸੀ ਇੱਧਰ ਸ਼ਿਫਟ ਕਰਤੀਆਂ, ਪਹਿਲਾਂ ਪਿੰਜਰਿਆਂ ਦੇ ਵਿੱਚ ਸਾਨੂੰ ਬਹੁਤ ਲਹੂ ਪੀਤਾ ਸੀਗਾ, ਪਿੰਜਰਾ ਕੋਈ ਕੱਢ ਲਾ, ਅੰਦਰ ਵਾੜ ਲਾ। ਹੁਣ ਜਿੱਦਾਂ ਦੀਆਂ ਇਹ ਜਾਲੀ ਲਾਤੀ ਅਤੇ ਆਰਾਮਦਾਰੀ ਆਈ ਵੀ ਆ, ਬਹੁਤ ਵਧੀਆ ਕੰਮ ਆ। ਸਾਰੀਆਂ ਇੱਥੇ ਖਾਈ ਜਾਂਦੀਆਂ। ਉਹ ਚਾਰ ਪੰਜ ਨਗ ਸਾਨੂੰ ਬਾਹਰ ਵੱਡੀਆਂ ਬੱਕਰੀਆਂ ਬੰਨਣੀਆਂ ਪੈਂਦੀਆਂ, ਜਿਹੜੀਆਂ ਉਹ ਸਾਹਮਣੇ ਖੜੀਆਂ, ਉਹ ਸਾਨੂੰ ਬੰਨਣੀਆਂ ਪੈਂਦੀਆਂ, ਤੇ ਇੱਕ ਬੱਕਰਾ ਬਸ, ਅਤੇ ਬਾਕੀ ਨਿੱਕਾ ਮੋਟਾ ਕੱਚ ਬੱਚ ਸਾਰਾ ਇੱਥੇ ਆ।
ਤੇ ਬਾਬੇ ਦੀ ਕਿਰਪਾ ਨਾਲ ਮਾਰਚ ਅਪ੍ਰੈਲ ਦੇ ਵਿੱਚ ਮੰਨ ਕੇ ਚੱਲੋ ਪੰਦਰਾਂ ਵੀਹ ਨਗ ਜੋੜ ਦੇਣਗੀਆਂ ਹਨਾ ਇਹ ਨਾਲ ਸਾਰੀਆਂ ਸੂਣ ਵਾਲੀਆਂ।
ਹਾਂ,
ਤੇ ਬਾਕੀ ਜਿਹੜੀ ਜਾਲੀ ਹੈ ਜੀ, ਇਹ ਚਾਰ ਫੁੱਟ ਉੱਚੀ ਆ, ਤਿੰਨ ਬਾਏ ਤਿੰਨ ਦੀ ਡੱਬੀ ਆ। ਜਿਹੜੀ ਕਹਿਣ ਦਾ ਭਾਵ ਤਿੰਨ ਬਾਏ ਤਿੰਨ ਐ ਹੁੰਦਾ, ਤਿੰਨ ਇੰਚ ਐ, ਤਿੰਨ ਇੰਚ ਐ ਚੌਰਸ, ਤਿੰਨ ਬਾਏ ਤਿੰਨ। ਤੇ ਦਸ ਗਿਆਰਾਂ ਰੁਪਈਏ, ਕੋਈ ਦਸ ਲਾਉਂਦਾ, ਕੋਈ ਗਿਆਰਾਂ ਰੁਪਈਏ ਸਕੁਏਅਰ ਫੁੱਟ ਤੇ ਸਕੁਏਅਰ ਫੁੱਟ ਦੇ। ਚਾਰ ਫੁੱਟ ਮੰਨ ਕੇ ਚੱਲੋ ਚੁਤਾਲੀ ਕੁ ਰੁਪਈਆਂ 'ਚ ਆ ਜਾਂਦੀ ਆ ਉਚਾਈ ਇਹਦੀ, ਫੁੱਟ ਲੰਬਾਈ ਉਚਾਈ ਚਾਰ, ਚੁਤਾਲੀ ਪੰਤਾਲੀ ਰੁਪਈਆਂ 'ਚ। ਤੇ ਸਿਮਰਨ ਸਾਰਾ ਕੰਮ ਜਾਂਦਾ ਨਵੇੜੀ।
ਮੈਂ ਆਟਾ ਚੱਕ ਕੇ ਲਿਆਉਣਾ ਸੀ, ਆਟਾ ਵੀ ਚੱਕ ਕੇ ਲਿਆਉਣਾ, ਚੱਕ ਕੇ ਲਿਆਉਣਾ।
ਹੈਂ, ਆਟਾ ਲਿਆਂਦਾ ਨਹੀਂ ਦੇਣੇ?
ਉਹ ਟਾਈਮ ਨਹੀਂ ਲੱਗਿਆ ਉਹਦਾ,
ਠੀਕ ਆ।
ਉਹ ਰੇਹ ਰੂ ਪਾਉਣ ਲੱਗ ਪਏ। ਹੁਣ ਆਂਦਾ ਸੀਗਾ, ਕਹਿੰਦਾ ਲੈ ਗਏ ਚੱਕ ਕੇ
ਅੱਛਾ,
ਲਿਆਵਾਂ।
ਹੁਣ ਨਹੀਂ, ਸੁਬਾਹ ਹੀ ਲਿਆਵਾਂਗੇ। ਤੇ ਹੋਰ ਕੋਈ ਗੱਲਬਾਤ
ਹੋਰ ਗੱਲਬਾਤ, ਆਪਦੇ ਪਸ਼ੂ ਡੰਗਰ ਸਾਂਭ ਕੇ ਰੱਖਿਓ, ਠੰਡ ਤੋਂ ਬਚਾ ਕੇ ਰੱਖਿਓ, ਕਿਉਂਕਿ ਕੀਮਤੀ ਨਗੀਨੇ ਆ ਇਹ।
ਠੰਡ ਤੋਂ? ਹਾਂ, ਕੀਮਤੀ ਨਗੀਨੇ ਆ, ਸਹੀ ਗੱਲ ਆ, ਕੀਮਤੀ ਹੈ ਬਈ, ਸੋਨੇ ਵਰਗੇ ਜਾਨਵਰ ਆ।
ਹਾਂ ਸਹੀ ਆ,
ਤੇ ਠੰਡ ਤੋਂ ਜ਼ਰੂਰ ਬਚਾ ਕੇ ਰੱਖੋ, ਟਾਈਮ ਸਿਰ ਇਹਨਾਂ ਨੂੰ ਅੰਦਰ ਬੰਨੋ ਤੇ ਟਾਈਮ ਸਿਰ ਬਾਹਰ ਕੱਢੋ।
ਕੱਢੋ। ਹਾਂ, ਅੰਦਰ ਸੁੱਕ ਸੁੱਕਾ ਥਾਂ ਹੋਵੇ,
ਇੱਧਰ ਝਾਕ ਕੇ ਗੱਲ ਕਰ। ਹੂੰ ਹੂੰ
ਅੰਦਰ ਸੁੱਕਾ ਥਾਂ ਹੋਵੇ ਤੇ ਦੋ ਦਿਨਾਂ ਤੋਂ ਸਾਡੇ ਵਾਂਗੂ ਭਾਵੇਂ ਦੀ ਸਫਾਈ ਕਰ ਦਿਆ ਕਰੋ ਨਿੱਤ, ਨਹੀਂ ਦੋ ਦਿਨਾਂ ਤੋਂ, ਤੇ ਵਧੀਆ
ਹੂੰ ਠੀਕ ਆ।
ਨਜ਼ਾਰੇ ਲਓ।
ਲੋ ਵੀ ਦੋਸਤੋ, ਆ ਵੀ ਹੁਣ ਨਾ ਇਹਨਾਂ ਨੂੰ ਇਹ ਉਬਲਾ ਚੁਬਲੀ ਲੱਗੀ ਵੀ ਆ ਵੀ ਸਾਨੂੰ ਅੰਦਰ ਵਾੜ ਕੇ ਤੂੜੀ ਸਿੱਟੀ, ਤੂੜੀ ਸਿੱਟੀ ਆ ਪਿੰਜਰੇ ਦੇ ਵਿੱਚ ਇਹਨਾਂ ਵਾਲੇ ਜੇ ਸਪੈਸ਼ਲ ਦੋਵੇਂ ਅੱਡ ਹੁੰਦੀਆਂ ਤੇ ਉੱਤੋਂ ਢਕੀਆਂ ਹੁੰਦੀਆਂ ਕੰਬਲਾਂ ਕੁੰਬਲਾਂ ਦੇ ਨਾਲ ਪੂਰੇ ਬੋਰੀਆਂ ਦੇ ਕੇ। ਹੁਣ ਇਹਨਾਂ ਨੂੰ ਐਂ ਆ ਵੀ ਅੰਦਰ ਵਾੜੋ ਸਾਨੂੰ। ਤੇ ਆ ਵੀ ਪੰਜ ਨਾਗ ਪਿੰਜਰੇ 'ਚ ਹੁੰਦੇ ਆ, ਇਹ ਤਾਂ ਹੁਣ ਹੀ ਛੱਡੇ ਜਾਣੀ ਕਹਿਣ ਦਾ ਭਾਵ ਆ। ਹੁਣ ਮੈਂ ਕਿਹਾ ਚੱਲ ਅੱਧਾ ਘੰਟਾ ਖੇਡ ਲੈਣਗੇ ਤੇ ਮੁੜ ਕੇ ਫੇਰ ਪਿੰਜਰੇ 'ਚ ਵਾੜ ਦਿਆਂਗੇ ਇਹਨਾਂ ਨੂੰ ਵੀ। ਇਹ ਸਿਮਰਨ ਨਾਲ ਕਰਦੀ ਲਾਡ ਬਾਡੀਆਂ, ਲਾਡ ਬਾਡੀਆਂ ਤਾਂ ਕਾਹਦੀਆਂ, ਪਰ ਇਹ ਆਂਦੀ ਵੀ ਅੰਦਰ ਵਾੜੋ ਹਨਾ, ਠੰਡ ਲੱਗਦੀ ਐ ਇਹਨੂੰ।
ਇਹਨੂੰ ਠੰਡ ਲੱਗਦੀ ਆ।
ਤੇ ਠੀਕ ਆ ਜੀ ਦੋਸਤੋ, ਇੱਕ ਤੁਹਾਨੂੰ ਆਪਣਾ ਨਗੀਨਾ ਹੋਰ ਦਿਖਾ ਦਿੰਦੇ ਆ। ਇੱਕ ਨਗੀਨਾ ਆ ਖੜਾ, ਨਗੀਨੇ, ਇਹ ਨਗੀਨੇ ਸਾਰੇ ਹੁਣ ਸੂਣ ਵਾਲੀਆਂ ਨਗੀਨੇ ਜਿੰਨੇ ਵੀ ਆ ਇਹ। ਤੇ ਇੱਕ ਆ ਆਪਣੀ ਬਹੁਤ ਚੰਗੀ ਬੱਕਰੀ ਆ, ਇਹਨੂੰ ਬਸ ਇੰਨਾ ਵੀ ਉਹ ਜਿਹੜੀਆਂ ਦੂਜੀਆਂ ਬੱਕਰੀਆਂ ਬੀਟਲ ਆਪਣੀਆਂ ਉਹ ਜਰਦੀਆਂ ਨਹੀਂ ਆ ਆਪਦੇ 'ਚ। ਇਹ ਕੀ ਸਿਮਰਨ ਜਰਦੀਆਂ ਕਿਉਂ ਨਹੀਂ ਗਈਆਂ ਇਹ ਬੱਕਰੀਆਂ? ਜਿਵੇਂ ਹੁਣ ਇਹਨੂੰ ਕਿਉਂ ਨਹੀਂ ਜਰਦੀਆਂ ਵਿੱਚ? ਇੱਧਰ ਝਾਕ ਖਾਂ ਹੈਂ,
ਆ ਲਾ ਲਾ, ਖੜ ਜਾ।
ਇੱਕ ਤਾਂ ਸਾਨੂੰ ਮੈਕਾਂ ਦਾ ਚਾਅ ਚੜਿਆ ਪਿਆ ਦੱਸੀ।
ਇਹ ਵੈਸੇ ਨਹੀਂ ਜਰਦੀਆਂ, ਉਹ ਆਪ ਖਾਣਗੀਆਂ, ਉਹਨਾਂ ਨੂੰ ਐ ਅਸੀਂ ਖਾਵਾਂਗੇ, ਨਹੀਂ ਤਾਂ ਇਹਨੂੰ ਦੇਣਾ ਪਊਗਾ ਵਿੱਚੋਂ।
ਹੂੰ ਆਪਾਂ ਛੱਡੀ ਸੀ ਦੋ ਕੁ ਦਿਨ ਵਿੱਚ ਉਹਨਾਂ ਦੇ ਤੇ ਫਿਰ ਕੀ ਹੈਂ
ਉਹ ਬੋਲੀਆਂ ਢੋਡਾਂ ਮਾਰੀਆਂ ਤੇ ਤਾਂ ਬਹੁਤ ਢੋਡਾਂ ਖਾਧੀਆਂ ਇਹਨੇ। ਕੋਈ ਅਕਲ ਆ ਜਾਂਦੀ ਆ ਥੋੜੇ ਇੰਨੇ ਕੁ ਨਾਲ ਤਾਂ ਪਸ਼ੂ ਨੂੰ ਵੀ।
ਬਹੁਤ ਢੁੱਡਾਂ ਖਾ ਕਿਵੇਂ? ਹਾਂ
ਆ ਇੱਥੇ ਖਰਾਬ ਵੀ ਬੜਾ ਕਰ ਦਿੰਦੀ ਸੀ ਉਦੋਂ, ਇਹਨੂੰ ਆਏ ਸੀ ਥੱਲੇ ਰੋਲਦੀ ਸੀਗੀ ਇਹ, ਇਹਨੂੰ ਪਾ ਦਿੰਦੇ ਹਨਾ ਮੱਕੀ ਪਾ ਲਈ, ਚਲੋ ਜੀ ਉਹ ਨਖਰੇ।
ਹਾਂ
ਜਦੋਂ ਗਈ ਇਹ ਦੋ ਚਾਰ ਦਿਨ ਅੰਦਰ, ਇਹਨੂੰ ਸਮਝ ਆ ਗਈ ਕਿ ਕਦਰ ਕਰੋ।
ਹੂੰ ਠੀਕ ਆ। ਲਓ ਵੀ ਦੋਸਤੋ, ਇਹ ਚਾਰ ਕੁ ਦਿਨ ਵਿੱਚ, ਦੋ ਤਿੰਨ ਕੁ ਦਿਨ ਹੀ ਛੱਡੀ ਸੀ ਬੱਕਰੀਆਂ ਦੂਜੀਆਂ ਬੀਟਲਾਂ ਦੇ ਵਿੱਚ, ਤੇ ਇਹਦੀ ਅਕਲ ਟਿਕਾਣੇ ਲਿਆਤੀ।
ਦੋ ਤਿੰਨ ਦਿਨ ਹੀ। ਹਾਂ, ਹੂੰ
ਇੱਥੇ ਹੁਣ ਕੀ ਕਰਦੀ, ਇੱਥੇ ਸਾਨੂੰ ਖੱਜਲ ਕਰਦੀ ਆ ਇਹ। ਜਦੋਂ ਨੂੰ ਬੰਨ ਦਿੰਦੇ ਆ ਤੇ ਮੂੰਹ ਨਾਲ ਕਿੱਲ ਚੱਕ ਕੇ ਖੁੱਲ ਜਾਂਦੀ, ਸਾਨੂੰ ਢੇਡੀ ਪਾ ਕੇ ਥੱਲੇ ਕਿੱਲ ਦੇ ਫਿਰ ਇਹ ਕੱਸ ਕੇ ਰੱਖਣਾ ਪੈਂਦਾ ਨਟ, ਤੇ ਇਹ ਨਹੀਂ ਤਾਂ ਇਹਨੂੰ ਐਂ ਹੁੰਦਾ ਵੀ ਖੁੱਲ ਜਾਂਦੀ। ਰਾਤ ਨੂੰ ਵੀ ਬਹੁਤ ਵਾਰੀ ਖੁੱਲ ਬੰਨੀ ਅਸੀਂ, ਫਿਰ ਹਾਰ ਕੇ ਹੁਣ ਢੇਡੀ ਪਾਉਣੇ ਆ ਥੱਲੇ ਇੱਕ ਨਟ ਕੱਸ ਕੇ ਫੇਰ ਟਿਕਾ ਕਰਦੀ ਹੈ, ਨਹੀਂ ਤਾਂ ਮੰਨ ਕੇ ਚੱਲੋ ਖੁੱਲ ਕੇ ਤੇ ਪਸ਼ੂਆਂ 'ਚ ਤੁਰੀ ਫਿਰਦੀ ਆ, ਤੂੜੀ ਖਰਾਬ ਕਰ ਦਿੰਦੀ ਆ ਉੱਧਰ ਜਾ ਕੇ ਟੋਕੇ ਵਾਲੇ ਪਾਸੇ।
ਉਹ ਪੱਠੇ ਖਰਾਬ ਕਰ ਦਿੰਦੀ ਆ।
ਤੇ ਸੁੱਖ ਨਾਲੋਂ ਇਹ ਵੀ ਹੁਣ ਢਾਈ ਤਿੰਨ ਮਹੀਨੇ ਦੀ ਗੱਭਣ ਹੈਗੀ ਆ, ਚੰਗਾ ਰਿਜ਼ਲਟ ਕੱਢੂਗੀ, ਵਧੀਆ ਬੱਚੇ ਦਿੰਦੀ ਹੈ ਸੋਹਣੇ, ਤੀਜੇ ਸੂਏ ਸੂਊਗੀ ਹੁਣ ਇਹ। ਠੀਕ ਆ ਜੀ ਦੋਸਤੋ, ਧੰਨਵਾਦ।
ਜਿਹੜੇ ਉਹ ਬੱਕਰੇ ਦੇ ਭਰਾ ਹੀ ਆ, ਉਹ ਬੱਕਰੇ ਦੇ ਭਰਾ ਹੀ ਆ ਹਨਾ, ਭਰਾ ਇਹਦੇ, ਇਹਦੇ ਤੋਂ ਛੋਟੇ ਛੋਟੇ ਇਹਦੇ ਤੋਂ।
ਹੈਂ ਹੈਂ ਉਹ ਵੀ ਭਰਾ ਇਹਦੇ ਬੱਕਰੇ, ਹਾਂ ਹੂੰ ਇਹਦੇ ਤੋਂ ਛੋਟੇ ਆ।
ਹਾਂ,
ਇਹ ਉਹ ਜਿਹੜੀ ਬੱਕਰੀ ਸੀ ਉਹਦੇ ਪਹਿਲੇ ਸੂਏ ਦੀ ਆ, ਦੂਜੇ ਸੂਏ ਦਾ ਉਹਦੇ ਫੇਰ ਬੱਕਰਾ ਸੀਗਾ, ਤੇ ਤੀਜੇ ਸੂਏ ਦੇ ਇਹ ਬੱਕਰੇ ਆ ਜਿਹੜੇ ਆਪਣੇ ਕੋਲੇ ਆ, ਤੇ ਚੌਥੇ ਸੂਏ ਦੀਆਂ ਉਹਦੀਆਂ ਦੋ ਪੱਠਾਂ ਸੀਗੀਆਂ, ਤੇ ਪੰਜਵੇਂ ਸੂਏ ਹੁਣ ਉਹ ਸ਼ਾਇਦ ਸੂ ਪਈ ਹੋਊਗੀ, ਉਹਦੇ ਕੋਲੇ ਆ ਕੋਠਿਆਂ 'ਚ, ਕੋਟਲੀ ਦਿਆਂ 'ਚ, ਆਮਣੇ ਕੋਲੇ।
ਇਹ ਪਹਿਲੇ ਸੂਏ ਦੇ, ਉਹ ਤੀਜੇ ਸੂਏ ਦੇ ਆ। ਹਾਂ, ਉਹ ਬਹੁਤ, ਹਾਂ, ਉਹ ਬਹੁਤ ਵਧੀਆ ਬੱਕਰੀ ਆ।
ਦੁੱਧ ਨੂੰ ਬਾਹਲੀਆਂ ਚੰਗੀਆਂ ਬੱਕਰੀਆਂ ਇਹ, ਦੁੱਧ ਨੂੰ ਹਵਾਨਾ ਹੂਨਾ ਐਡਾ ਸੋਹਣਾ ਕੱਢਦੀਆਂ ਵੀ ਘੱਟੋ ਘੱਟ ਚਾਰ ਸਾਢੇ ਚਾਰ ਲੀਟਰ ਦੁੱਧ ਵਾਲੀਆਂ ਬੱਕਰੀਆਂ ਇਹ।
ਹਾਂ,
ਇਹਦੀ ਮਾਂ ਦਾ ਪੂਰਾ ਦੁੱਧ ਨੂੰ ਫੁੱਲ ਤਕੜੀ ਸੀਗੀ, ਬਹੁਤ ਦੁੱਧ ਦਿੰਦੀ ਸੀ ਉਹ।
ਬਹੁਤ ਬੱਚੇ ਪਾਲੇ ਉਹਨੇ।
ਹਵਾਨਾ ਵੀ ਉਹਦਾ ਬੜਾ ਘੈਂਟ ਸੀ ਨਾ ਉਹਦਾ। ਆਪਣੇ ਚੈਨਲ ਤੇ ਬਈ ਸ਼ਾਰਟ ਪਏ ਹੋਣਗੇ ਜੀ, ਦੇਖਣੀਆਂ ਤਾਂ ਸ਼ਾਰਟ ਪਏ ਆ ਆਪਣੇ ਚੈਨਲ ਤੇ, ਤੇ ਵੀਡੀਓ ਨਹੀਂ ਸ਼ਾਇਦ ਉਹਦੀ ਕੋਈ ਹੈਗੀ ਸੀਗੀ ਬਣਾਈ, ਸ਼ਾਰਟਾਂ ਦੇ ਵਿੱਚ ਤਾਂ ਉਹਦੀਆਂ ਕਲਿੱਪ ਜੇ ਹੈਗੇ ਹਨਾ।
ਹੂੰ ਹੂੰ।
ਤੇ ਇੱਕ ਇਹਨੂੰ ਉਬਲਾ ਚੁਬਲੀ ਲੱਗੀ ਪਈ ਆ ਵੀ ਮੈਨੂੰ ਵੀ ਛੱਡੋ, ਪਾਲਾ ਮੰਨੀ ਜਾਂਦਾ ਇਹਨੂੰ। ਬੰਨੀਏ ਆਪਾਂ ਅੰਦਰ ਹਨਾ ਇਹਨਾਂ ਨੂੰ ਹੁਣ ਸਾਰਿਆਂ ਨੂੰ ਪਿੰਜਰਾ ਜਿਹਾ ਅੰਦਰ ਕਰਦੇ ਉਹ ਤੇ ਬੰਨ ਦਿੰਨੇ ਆ। ਇਹਨਾਂ ਨੂੰ ਹਰਾ ਪਾਇਆ ਸੀਗਾ ਜੀ, ਮੂੰਗਫਲੀ ਦਾ ਨੀਰਾ ਚਾਰਿਆ ਪਹਿਲਾਂ, ਫਿਰ ਹੁਣ ਪੱਠੇ ਕੁਤਰੇ ਸੀਗੇ ਜਦੋਂ ਤੇ ਹਰਾ ਪਾਤਾ। ਹਰੇ ਦੇ ਵਿੱਚ ਨੇਪੀਅਰ ਹੁਣ ਸਾਡੇ ਹੋਇਆ ਖੜਾ, ਖੜ ਜਾ, ਨੇਪੀਅਰ ਤੇ ਬਰਸੀਮ, ਜਮੀ, ਤਾਰਾ ਮੀਰਾ ਸਾਰੇ ਮਿਕਸ ਵੈਰਾਈਟੀਆਂ ਉਹਦੇ ਵਿੱਚ ਕੁਤਰ ਕੇ ਉਹ ਵੱਢ ਕੇ ਹੁਣ ਕੁਤਰ ਕੇ ਪਾਇਆ ਇਹਨਾਂ ਨੂੰ। ਤੇ ਆਹ ਹੁਣ ਪਿੰਜਰਾ ਲੈ ਕੇ ਜਾਊਗਾ ਸਿਮਰਨ ਅੰਦਰ। ਠੀਕ ਹੈ ਜੀ, ਹੁਣ ਆਪਾਂ ਸਾਂਭਦੇ ਹਾਂ ਪਸ਼ੂ। ਓਕੇ ਜੀ, ਧੰਨਵਾਦ ਦੋਸਤੋ।